ਸੀਗੀ ਮਾਰਦੀ, ਹੋਈ ਰੁਸ਼ਨਾਈ ਜਾ ਸੁਨਹਿਰੀ ਜਿਹੀ ਤਾਰ ਦੀ। ਦਇਆ ਸਿੰਘ ਵੱਲੇ ਨਿਗਾਹ ਪਈ ਜਾ ਦਾਤਾਰ ਦੀ। ਉਹ ਗੋਦੀ ਵਿੱਚ ਲਾਸ਼ ਲੈ ਕੇ ਬੈਠਾ ਸੀ ਜੁਝਾਰ ਦੀ। ਮੌਤ ਦੇ ਨਸ਼ੇ 'ਚ ਉੱਥੇ ਜ਼ਿੰਦਗੀ ਸੀ ਝੂਮਦੀ। ਬੋਲੇ ਦਇਆ ਸਿੰਘ ਲਾਸ਼ ਤੱਕ ਕੇ ਮਾਸੂਮ ਦੀ। ਜ਼ਿੰਦਗੀ ਦੇ ਦਾਤਿਆ ਚਟੇਰੇ ਬਾਜਾਂ ਵਾਲਿਆ, ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ। ਸਹਿਕਦਾ ਜੁਝਾਰ ਵੇਖ ਪੈਰ ਖਿਸਕਾ ਲਿਆ। ਜਾਂਦੀ ਵਾਰ ਚੁੱਕ ਕੇ ਕਲੇਜੇ ਕਿਉਂ ਨਾ ਲਾ ਲਿਆ। ਲੱਗਾ ਹੋਇਓ ਪਾਤਸ਼ਾਹ ਤੂੰ ਪਿੱਛੇ ਕਿਹੜੀ ਗੱਲ ਦੇ, ਪੁੱਤਰਾਂ ਦੀ ਪੀੜ ਤਾਂ ਪੰਖੇਰੂ ਵੀ ਨਹੀਂ ਝੱਲਦੇ। ਜੇ ਚਾਹੁੰਦਾ ਇੱਥੇ ਕੁਝ ਮੈਂ ਰਸਮ ਨਿਭਾ ਦਿਆਂ, ਪੱਗ ਲਾ ਕੇ ਸੀਸ ਦੇ ਦੋ ਟੋਟਕੇ ਬਣਾ ਦਿਆਂ। ਅੱਧੀ ਅੱਧੀ ਦੋਹਾਂ ਦੇ ਸ਼ਰੀਰਾਂ ਉੱਤੇ ਪਾ ਦਿਆਂ। ਲੱਖਾਂ ਹੀ ਗਰੀਬ ਮਾਪੇ ਜੱਗ ਵਿੱਚ ਪਏ ਨੇ, ਕਫਨੋਂ ਬਗੈਰ ਦੱਸ ਪੁੱਤ ਕਿਹਦੇ ਗਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਭਾਈ ਦਇਆ ਸਿੰਘ ਕਹਿੰਦੇ, ਇੰਨਾ ਤਿਆਗ ਚੰਗਾ ਨਹੀਂ ਹੁੰਦਾ ਪਾਤਸ਼ਾਹ। ਠੀਕ ਹੈ, ਤੂੰ ਪੰਥ ਨੂੰ ਪਿਆਰ ਕਰਦਾ, ਮੇਰਾ ਮਨ ਕਰਦਾ ਸਾਹਿਬਜ਼ਾਦਿਆਂ ਨੂੰ ਢੱਕ ਕੇ ਜਾਵਾਂ, ਮੈਂ ਇਹਨਾਂ ਦੀ ਲਾਸ਼ ਰੁਲਣ ਨਹੀਂ ਦੇਣੀ। ਉਹ ਕਹਿੰਦੇ, ਲੱਖਾਂ ਹੀ ਗਰੀਬ ਮਾਪੇ ਜੱਗ ਵਿੱਚ ਪਏ ਨੇ, ਕਫਨੋਂ ਬਗੈਰ ਦੱਸ ਪੁੱਤ ਕਿਹਦੇ ਗਏ ਨੇ।
ਬੋਲੇ ਦਸ਼ਮੇਸ਼ ਜਰਾ ਅੱਗੋਂ ਲਲਕਾਰ ਕੇ, ਲੈਣਾ ਕੀ ਤੂੰ ਸਿੱਖਾ ਇਹਨਾਂ ਪੁੱਤਰਾਂ ਨੂੰ ਪਿਆਰ ਕੇ। ਵੇਖ ਹਾਂ ਮੈਦਾਨ ਵਿੱਚ ਜਰਾ ਨਿਗਾਹ ਮਾਰ ਕੇ, ਸਿੰਘ ਵੀ ਸ਼ਹੀਦ ਕਿੰਨੇ ਹੋਏ ਜਾਨਾਂ ਵਾਰ ਕੇ। ਪੁੱਤਾਂ ਤੋਂ ਪਿਆਰੇ ਇਹ ਵੀ ਮਾਪਿਆਂ ਦੇ ਲਾਲ ਨੇ। ਵੇਖ ਹਾਂ ਮੈਦਾਨ ਵਿੱਚ ਜਰਾ ਨਿਗਾਹ ਮਾਰ ਕੇ, ਸਿੱਖ ਵੀ ਸ਼ਹੀਦ ਕਿੰਨੇ ਹੋਏ ਜਾਨਾਂ ਵਾਰ ਕੇ। ਸਿੱਖਾਂ ਨੂੰ ਪੁੱਤਾਂ ਨੂੰ ਛੱਡ ਪਿਆਰ, ਸਿੱਖਾਂ ਨੂੰ ਛੱਡ ਪਿਆਰ, ਪੁੱਤਾਂ ਦਾ ਜਿਤਾ ਦਿਆਂ। ਦਇਆ ਸਿੰਘਾ ਸਿੱਖੀ ਚ ਵਖੇਵਾਂ ਕਿੱਦਾਂ ਪਾ ਦਿਆਂ। ਔਖ ਸੌਖ ਵੇਲੇ ਮੇਰੇ ਸਿੱਖ ਭਾਈਵਾਲ ਨੇ, ਬਿਨਾਂ ਤਨਖਾਹੋਂ ਜਿਹੜੇ ਰਹੇ ਮੇਰੇ ਨਾਲ ਨੇ। ਜਦੋਂ ਤੱਕ ਇਹਨਾਂ ਦਾ ਹਿਸਾਬ ਨਹੀਂ ਓ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਓ ਚੁੱਕਦਾ। ਦਇਆ ਸਿੰਘਾ ਮੋਹ ਵਾਲੇ ਤਿਨਕੇ ਤਰੋੜ ਦੇ, ਛੋੜ ਦੇ ਜੁਝਾਰ ਦਾ ਪਿਆਰ ਇੱਥੇ ਛੋੜ ਦੇ। ਕੌਮ ਦੇ ਸ਼ਹੀਦ ਨਹੀਂਓ ਕਫਨਾਂ ਨੂੰ ਲੋੜਦੇ, ਇਹਦਾ ਹੀ ਦਮਾਲਾ ਇਹਦੇ ਮੂੰਹ ਤੇ ਮੋੜ ਦੇ। ਇਹਦਾ ਹੀ ਦਮਾਲਾ ਇਹਦੇ ਮੂੰਹ ਤੇ ਮੋੜ ਦੇ। ਦਇਆ ਸਿੰਘਾ ਮੋਹ ਦੀਆਂ ਦੇ ਨਾ ਤੂੰ ਥੰਮੀਆਂ, ਪੰਥ ਦੀਆਂ ਵਾਟਾਂ ਅਜੇ ਹੋਰ ਵੀ ਨੇ ਲੰਮੀਆਂ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਦਇਆ ਸਿੰਘ, ਮੈਂ ਮੋਹ ਨੂੰ ਛੱਡ ਆਇਆ ਸਾਂ ਅਨੰਦਪੁਰ। ਦਇਆ ਸਿੰਘ, ਮੈਂ ਮੋਹ ਨੂੰ ਛੱਡ ਆਇਆ ਸਾਂ ਸਰਸਾ ਨਦੀ ਤੇ। ਦਇਆ ਸਿੰਘ, ਮੈਂ ਮੋਹ ਨੂੰ ਛੱਡ ਆਇਆ ਹਾਂ ਚਮਕੌਰ 'ਚ। ਤੂੰ ਮੈਨੂੰ ਮੋਹ ਦੀਆਂ ਥੰਬੀਆਂ ਦੇ। ਸਾਡੇ ਰਸਤੇ ਉਹ ਹਨ ਜਿਹੜੇ ਰਸਤੇ ਜ਼ਿੰਦਗੀ 'ਚ ਕਦੇ ਖਤਮ ਵੀ ਨਹੀਂ ਹੁੰਦੇ। ਪੰਥ ਦੀਆਂ ਵਾਟਾਂ ਬਹੁਤ ਲੰਮੀਆਂ ਹੁੰਦੀਆਂ ਨੇ। ਧੰਨ ਹਨ ਗੁਰੂ ਕਲਗੀਧਰ ਪਾਤਸ਼ਾਹ। ਸੰਗਤ ਜੀ, ਅੱਜ 9 ਪੋਹ ਹੈ। ਅਸੀਂ ਸਾਰਿਆਂ ਨੇ ਯਤਨ ਕਰਨਾ, ਜਿੱਥੇ ਅਸੀਂ ਵਿਰਾਗ 'ਚ ਜਾਂਦੇ ਹਾਂ ਨਾ, ਜਿੰਨਾ ਪ੍ਰੇਮ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਹਿਬਜ਼ਾਦਿਆਂ ਨੂੰ ਕੀਤਾ ਸੀ ਨਾ, ਉਹ ਤੋਂ ਕਈ ਗੁਣ ਵੱਧ ਕੇ ਤਿਆਗ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਹਿਬਜ਼ਾਦਿਆਂ ਦਾ ਇਸ ਕਰਕੇ ਕੀਤਾ ਕਿ ਪੰਥ ਮੈਨੂੰ ਕਦੇ ਇਹ ਗੱਲ ਨਾ ਆਖੇ ਕਿ ਗੁਰੂ ਗੋਬਿੰਦ ਸਿੰਘ ਬੇਈਮਾਨ ਸੀ। ਉੱਥੇ ਫਿਰ ਕਰਤਾਰ ਸਿੰਘ ਬਲੱਗਣ ਨੇ ਜਵਾਬ ਦਿੱਤਾ। ਉਹ ਕਹਿਣ ਲੱਗੇ, ਮੇਰੇ ਨਾਲ ਕਈ ਤੁਰੇ ਜਿਨ੍ਹਾਂ ਰਸਤੇ 'ਚ ਮੇਰਾ ਸਾਥ ਛੱਡ ਦਿੱਤਾ। ਮੈਂ ਕੇਸਗੜ੍ਹ ਸਾਹਿਬ ਸਿੱਖਾਂ ਦੀ ਪਰਖ ਕੀਤੀ, ਸਿੱਖ ਉੱਥੋਂ ਵੀ ਦੌੜੇ, ਚੰਗਾ ਹੋਇਆ, ਪੰਥ ਦੀ ਬਦਨਾਮੀ ਨਹੀਂ ਹੋਈ। ਮੈਂ ਅਨੰਦਪੁਰ ਸਾਹਿਬ ਤੋਂ ਤੁਰਿਆ ਸਾਂ, ਦੂਣੀ ਚੰਦ ਵਰਗੇ ਮੇਰਾ ਸਾਥ ਛੱਡ ਗਏ, ਚੰਗਾ ਹੋਇਆ, ਪੰਥ ਦੀ ਬਦਨਾਮੀ ਨਹੀਂ ਹੋਈ। ਮੈਂ ਪੰਥ ਦੇ ਵਿੱਚ ਸਾਫ਼ ਸੁਥਰੇ ਇਨਸਾਨ ਵੇਖਣਾ ਚਾਹੁੰਦਾ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਭਾਈ ਦਇਆ ਸਿੰਘ ਨੂੰ ਕਹਿੰਦੇ, ਮੈਂ ਪੰਥ ਤੋਂ ਬਦਨਾਮੀ ਨਹੀਂ ਲੈਣੀ ਕਿ ਮੈਂ ਸਾਹਿਬਜ਼ਾਦਿਆਂ ਨੂੰ ਪਿਆਰ ਕੀਤਾ। ਕੋਈ ਇਹ ਨਾ ਆਖੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਹੋਰ ਸਮਝੇ ਤੇ ਪੁੱਤ ਹੋਰ ਸਮਝੇ। ਗੁਰੂ ਸਾਹਿਬ ਕਿਰਪਾ ਕਰਨ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਅੱਗੇ ਦਾ ਹੀ ਤੇ ਇਤਿਹਾਸ, ਆਉਣ ਵਾਲੀ ਕੱਲ੍ਹ ਦੀ ਜੋ ਸ਼ਖਸੀਅਤ ਹੋਵੇਗੀ ਉਹ ਆਪ ਜੀ ਨਾਲ ਸਾਂਝਾ ਕਰਨਗੇ। ਗੁਰੂ ਸਾਹਿਬ ਕਿਰਪਾ ਕਰਨ, ਵਿਚਾਰ ਕਰਨ ਦੀ ਜਾਚ ਆ ਜਾਵੇ। ਆਪ ਸਰਬੱਤ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।